ਹੁਣ ਦੱਸੋ ਕਿਵੇਂ ਉਦਾਸ ਜਿਹੇ ਖੜੇ ਹੋ?
ਯਾਰ, ਉਦਾਸ ਤਾਂ ਮੈਂ ਐਵੇਂ ਖੜੀ ਆ ਵੀ ਨਾ, ਮੈਨੂੰ ਡਰ ਬਹੁਤ ਲੱਗਦਾ ਗਾ ਵੀ ਪਤਾ ਨਹੀਂ ਵੀਰ ਆਪਣੇ ਵਿਆਹ ਲਈ ਮੰਨੂਗਾ ਕਿ ਨਹੀਂ ਮੰਨੂਗਾ।
ਮੰਨ ਜੂਗਾ, ਮੰਨਦਾ ਕਿਉਂ ਨਹੀਂ?
ਯਾਰ, ਮੈਨੂੰ ਟੈਨਸ਼ਨ ਹੋ ਰਹੀ ਹੈਗੀ।
ਟੈਨਸ਼ਨ ਲੈਣ ਦੀ ਕਾਹਦੀ ਲੋੜ ਆ? ਆਪਣੇ ਪੈਸਾ ਵਾਧੂ।
ਯਾਰ, ਮੇਰਾ ਵੀਰ ਐਦਾਂ ਦਾ ਨਹੀਂ ਹੈਗਾ। ਮੇਰੇ ਵੀਰ ਨੂੰ ਨਾ ਪੈਸੇ ਦਾ ਲਾਲਚ ਨਹੀਂ ਹੈਗਾ।
ਲਾਲਚ ਕਿਹਨੂੰ ਨਹੀਂ ਹੁੰਦਾ ਪੈਸਿਆਂ ਦਾ? ਅੱਜ ਕੱਲ੍ਹ ਤਾਂ ਕਹਿੰਦੇ ਨੇ ਵੱਡੇ ਬੰਦਿਆਂ ਦੇ ਮੂੰਹ ਕਹਿੰਦੇ ਬੰਦ ਕਰਾ ਦਿੰਦਾ ਪੈਸਾ।
ਪਰ
ਪਰ ਪੁਰ ਕੁਝ ਨਹੀਂ, ਆਪਾਂ ਬਸ ਰਿਸ਼ਤੇ ਦੀ ਗੱਲ ਕਰਕੇ ਆਉਣੇ ਆ।
ਚੱਲ।
ਆ ਜਾਓ।
ਆ ਜਾ, ਆ ਘਰ ਹੈ ਮੇਰਾ।
ਆ ਗਿਆ। ਕੌਣ ਆ? ਆ ਗਈ ਭੈਣੇ?
ਹਾਂਜੀ ਵੀਰੇ।
ਆ ਕੌਣ ਆ?
ਵੀਰੇ, ਇਹ ਮੁੰਡੇ ਨਾਲ ਮੈਂ ਵਿਆਹ ਕਰਾਉਣਾ ਗਾ।
ਵਿਆਹ? ਚਲੋ ਆ ਬੈਠੋ, ਬਹਿ ਕੇ ਗੱਲ ਕਰਦੇ ਆਪਾਂ।
ਦੇਖ, ਵੀਰਾ ਬਹੁਤ ਸਿਆਣਾ ਗਾ, ਆਪਣੇ ਵਿਆਹ ਲਈ ਪੱਕਾ ਮੰਨ ਜਾਊਗਾ।
ਚੱਲ ਕਰਦੇ ਹਾਂ ਗੱਲ ਫਿਰ।
ਵਿਆਹ? ਰੱਜੀ।
ਹਾਂਜੀ ਵੀਰੇ, ਬਹਿ ਜਾਓ ਵੀਰੇ।
ਤੂੰ ਪੱਕਾ ਇਸੇ ਮੁੰਡੇ ਨਾਲ ਵਿਆਹ ਕਰਾਉਣਾ?
ਹਾਂਜੀ ਵੀਰੇ।
ਚੱਲ ਐਂ ਕਰ, ਤੂੰ ਅੰਦਰ ਚੱਲ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ। ਤੂੰ ਕੰਮ ਕੀ ਕਰਦਾ ਗਾ?
ਕੰਮ ਕਰਨ ਦੀ ਤਾਂ ਮੈਨੂੰ ਲੋੜ ਹੀ ਨਹੀਂ ਜੀ, ਮੇਰੇ ਤਾਂ ਡੈਡੀ ਦਾ ਕਾਰੋਬਾਰ ਵਧੀਆ।
ਅੱਛਾ, ਤੇਰੇ ਡੈਡੀ ਕੋਲ ਇੰਨਾ ਪੈਸਾ ਵੀ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਹੈਗੀ?
ਨਾ ਨਾ ਨਾ।
ਕਿਉਂ, ਕੀ ਗੱਲ, ਸਾਰੀ ਜ਼ਿੰਦਗੀ ਐਂ ਵਿਹਲਾ ਰਹਿ ਕੇ ਸਾਰ ਲਏਗਾ?
ਬਸ ਪਿਓ ਦੇ ਸਿਰ ਤੇ ਐਸ਼ ਕਰਾਂਗੇ।
ਅੱਛਾ, ਪਿਓ ਦੇ ਸਿਰ ਤੇ ਐਸ਼ ਕਰੇਗਾ।
ਹਾਂ।
ਮੈਂ ਤੈਨੂੰ ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਹੀਂ ਕਰਦਾ?
ਦੱਸੋ। ਦੱਸੋ ਦੱਸੋ।
ਮੈਨੂੰ ਇਹ ਦੱਸ, ਜੇ ਤੂੰ ਮੇਰੀ ਜਗ੍ਹਾ ਤੇ ਹੁੰਦਾ, ਕੀ ਤੂੰ ਆਪਣੀ ਭੈਣ ਦਾ ਰਿਸ਼ਤਾ ਕਰ ਦਿੰਦਾ?
ਨਾ।
ਫੇਰ ਤੂੰ ਸੋਚ ਵੀ ਕਿਵੇਂ ਲਿਆ ਕਿ ਮੈਂ ਵਿਹਲੇ ਨੂੰ ਆਪਣੀ ਭੈਣ ਦਾ ਰਿਸ਼ਤਾ ਕਰ ਦੂੰਗਾ? ਮਾੜਾ ਸੋਚ, ਜਦੋਂ ਤੂੰ ਨਹੀਂ ਆਪਦੀ ਭੈਣ ਦਾ ਰਿਸ਼ਤਾ ਕਰ ਸਕਦਾ ਕਿਸੇ ਵਿਹਲੇ ਨੂੰ, ਫਿਰ ਮੈਂ ਕਿਵੇਂ ਕਰਦਾ? ਜੇ ਤੈਨੂੰ ਫੇਰ ਵੀ ਲੱਗਦਾ ਨਾ, ਮੈਂ ਮੇਰੀ ਰੱਜੀ ਭੈਣ ਦਾ ਰਿਸ਼ਤਾ ਤੇਰੇ ਨਾਲ ਕਰ ਦਿੰਦਾ ਗਾ, ਤੂੰ ਉਹਦੇ ਨਾਲ ਵਿਆਹ ਕਰਵਾ ਸਕਦਾ ਗਾ। ਜੇ ਤੈਨੂੰ ਲੱਗਦਾ ਤੂੰ ਆਪਦੇ ਐਸ਼ ਨਾਲ ਉਹਦੇ ਨਾਲ ਸਾਰੀ ਜ਼ਿੰਦਗੀ ਕੱਟ ਲਏਗਾ।
ਨਹੀਂ ਨਹੀਂ ਵੀਰੇ, ਹੁਣ ਮੈਨੂੰ ਸਮਝ ਲੱਗ ਗਈ। ਹੁਣ ਮੈਂ ਉਰੀ ਆਊਂਗਾ ਰਿਸ਼ਤਾ ਲੈ ਕੇ, ਜਦ ਮੈਂ ਕੁਛ ਬਣ ਗਿਆ।
ਠੀਕ ਆ, ਜੇ ਤੂੰ ਆਪਣੇ ਵਾਅਦੇ ਤੇ ਪੂਰਾ ਉਤਰਿਆ ਨਾ, ਤਾਂ ਮੈਂ ਆਪਣੀ ਰੱਜੀ ਭੈਣ ਦਾ ਰਿਸ਼ਤਾ ਤੇਰੇ ਨਾਲ ਕਰ ਦੂੰਗਾ।
ਚਲੋ ਠੀਕ ਹੈ ਜੀ ਫਿਰ।
ਚੱਲ ਠੀਕ ਆ।
ਖੇਡ ਨਹੀਂ ਇਹ ਰਿਸ਼ਤਾ ਪਾਕ ਪਵਿੱਤਰ ਨੀ ਧੀਏ, ਜ਼ਿੰਦਗੀ ਸਾਰੀ ਕੱਟੋ ਵਾਂਗਰ ਮਿੱਤਰ ਨੀ ਧੀਏ। ਝਗੜੇ ਪਿਆਰ ਮੁਹੱਬਤ ਦੇ ਨਾਲ ਜ਼ਿੰਦਗੀ ਨਿਕਲੂਗੀ, ਜ਼ੁਬਾਨ ਕਰਾਊ ਕਾਰੇ ਨੀ ਇਹ ਜਦ ਵੀ ਫਿਸਲੂਗੀ। ਜਦ ਤੀਜੇ ਕਰਕੇ ਆਪਸ ਦਾ ਵਿਸ਼ਵਾਸ ਜਿਹਾ ਉੱਠ ਜਾਂਦਾ, ਬਸ ਇਸੇ ਕਰਕੇ ਦੋ ਰੂਹਾਂ ਦਾ ਰਿਸ਼ਤਾ ਟੁੱਟ ਜਾਂਦਾ, ਬਸ ਇਸੇ ਕਰਕੇ ਦੋ ਰੂਹਾਂ ਦਾ ਰਿਸ਼ਤਾ ਟੁੱਟ ਜਾਂਦਾ, ਬਸ ਇਸੇ ਕਰਕੇ।
ਵੀਰੇ।
ਆਏ, ਬਹਿ ਜਾ ਭੈਣੇ।
ਵੀਰੇ, ਮੈਂ ਸਭ ਕੁਝ ਸੁਣ ਲਿਆ ਤੇ ਵੀਰੇ, ਮੈਨੂੰ ਮਾਫ ਕਰ ਦੇ ਜੋ ਮੈਂ ਵੀ ਤੈਨੂੰ ਮਜਬੂਰ ਕਰਤਾ ਸੀਗਾ।
ਕੋਈ ਨਾ ਭੈਣੇ, ਮੇਰਾ ਕਿਹੜਾ ਸ਼ੌਂਕ ਨਹੀਂ ਸੀਗਾ? ਤੈਨੂੰ ਪਤਾ ਹੈਗਾ, ਮਾਂ-ਬਾਪ ਤੋਂ ਬਾਅਦ ਮੈਂ ਤੈਨੂੰ ਲਾਡਾਂ ਨਾਲ ਪਾਲਿਆ, ਮੈਂ ਐਵੇਂ ਕਿਵੇਂ ਵਿਹਲੇ ਨਾਲ ਤੋਰ ਦਿੰਦਾ? ਚੱਲ ਅੱਜ ਤਾਂ ਉਹ ਐਸ਼ ਕਰਦਾ ਪਿਆ ਉਹਦੇ ਸਿਰ ਤੇ, ਕੀ ਪਤਾ ਉਹਦਾ ਪਿਓ ਉਹਨੂੰ ਕਦੋਂ ਲੱਤ ਮਾਰ ਦੇ, ਘਰੋਂ ਬਾਹਰ ਕੱਢ ਦੇ। ਕੀ ਮੈਂ ਵੀ ਇਹ ਸੋਚਾਂ ਕਿ ਮੇਰੀ ਭੈਣ ਸੜਕਾਂ ਗਲੀਆਂ ਤੇ ਰੋਲੇ? ਮੈਂ ਤਾਈਓ ਭੈਣੇ ਉਹਦੇ ਨਾਲ ਰਿਸ਼ਤੇ ਨੂੰ ਜਵਾਬ ਦੇ ਦਿੱਤਾ। ਪਰ ਇੱਕ ਵਾਅਦਾ ਭੈਣੇ, ਉਹਨੂੰ ਮੈਂ ਕਹਿਤਾ ਸੀਗਾ, ਜੇ ਉਹ ਕੋਈ ਕੰਮ ਕਰ ਲੇ ਤਾਂ ਤੇਰਾ ਰਿਸ਼ਤਾ ਮੈਂ ਉਸ ਨਾਲ ਜ਼ਰੂਰ ਕਰੂੰਗਾ ਭੈਣੇ।
ਵੀਰੇ, ਸਹੀ ਗੱਲ ਹੈ ਤੁਹਾਡੀ। ਕੋਈ ਗੱਲ ਨਹੀਂ, ਹੁਣ ਮੈਂ ਵੀ ਨਾ ਉਹਨੂੰ ਹਾਲੇ ਉਹਦੇ ਨਾਲ ਮੈਂ ਕੋਈ ਗੱਲ ਨਹੀਂ ਕਰੂੰਗੀ। ਜਦੋਂ ਕੁਝ ਬਣ ਕੇ ਆ ਗਿਆ ਨਾ, ਮੈਂ ਉਦੋਂ ਹੀ ਉਹਦੇ ਨਾਲ ਗੱਲ ਕਰੂੰਗੀ।
ਚੱਲ ਠੀਕ ਆ ਭੈਣੇ, ਤੈਂ ਤਾਂ ਆਹ ਬਹੁਤ ਵਧੀਆ ਗੱਲ ਕਰਤੀ, ਮੈਨੂੰ ਸੱਚੀ ਬਹੁਤ ਖੁਸ਼ੀ ਹੋਈ ਕਿ ਮੇਰੀ ਭੈਣ ਨੂੰ ਸਮਝ ਲੱਗ ਗਈ। ਚੱਲ ਭੈਣੇ, ਆ ਜਾ ਅੰਦਰ ਬਹਿ ਕੇ ਆਪਾਂ ਗੱਲ ਕਰਦੇ।